ਸੂਹੀ ਮਹੱਲਾ ਪੰਜਵਾ। ਕਿਆ
ਇਹ ਦੂਜੇ ਰਹਾ ਚ ਉਤਰਦਾ ਜਾਂ ਦੇਖਾ ਤਾਂ ਫਿਰ ਹੈ ਭਾਈ। ਹਾਂਜੀ,
ਸੂਹੀ ਮਹੱਲਾ ਪੰਜਵਾ। ਕਿਆ ਗੁਣ ਤੇਰੇ ਸਾਰ ਸਮਾਲੀ।
ਵਾਹਿਗੁਰੂ ਦੇ ਅੱਗੇ ਅਰਦਾਸ ਸੰਤਾਂ ਭਗਤਾਂ ਨਾਲ ਮਿਲ ਕੇ ਲਾਲ ਰੰਗੀਲੇ ਪ੍ਰੀਤਮ ਮਨਮੋਹਨ ਤੇ ਦਰਸ਼ਨ ਕੋ ਹਮ ਬਾਰੇ। ਹਾਂਜੀ,
ਕਿਆ ਗੁਣ ਤੇਰੇ ਸਾਰ ਸਮਾਲੀ।
ਹੇ ਪਰਮੇਸ਼ਰ, ਤੇਰੇ ਗੁਣ ਕਿਹੜੇ ਕਿਹੜੇ ਸ੍ਰੇਸ਼ਟ, ਸਾਰ ਭਲੀ ਪ੍ਰਕਾਰ ਸੰਭਾਲਣਾ ਕਰੀਏ ਸਾਰਿਆਂ ਗੁਣਾਂ ਚੋਂ।
ਮੋਹਿ ਨਿਰਗੁਣ ਕੇ ਦਾਤਾਰੇ।
ਤੇ ਮਹਾਰਾਜ ਮੇਰੇ 'ਚ ਤਾਂ ਕੋਈ ਵੀ ਗੁਣ ਨਹੀਂ, ਸਰਸੰਤੋਖ ਆਦਿ ਗੁਣ ਨਹੀਂ ਹੈ, ਗੁਣਾਂ ਤੋਂ ਰਹਿਤ ਹਾਂ, ਤੇ ਸਾਨੂੰ ਦਾਤਾਂ ਦੇਣ ਵਾਲੇ, ਨਿਰਗੁਣ ਵਾਲਿਆਂ ਨੂੰ ਗੁਣ ਕਰਨ ਵਾਲੇ।
ਬੈ ਖਰੀਦ ਕਿਆ ਕਰੇ ਚਤੁਰਾਈ।
ਮੈਂ ਮਹਾਰਾਜ ਮੁੱਲ ਖਰੀਦਿਆ ਆਪਦਾ ਗੋਲਾ ਹਾਂ, ਤਨ ਮਨ ਧਨ ਗੁਰੂ ਸਾਹਿਬ ਨੂੰ ਅਰਪਿਆ ਹੋਇਆ, ਮੈਂ ਕੀ ਚਤੁਰਾਈ ਕਰ ਸਕਦਾ ਹਾਂ ਆਪਦੇ ਮੁੱਲ ਖਰੀਦਿਆ ਗੋਲਾ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ, ਗੁਰ ਕੀ ਬਚਨੀ ਹਾਟ ਬਕਾਨਾ, ਜਿਤ ਲਾਇਆ ਤਿਤ ਲਾਗਾ।
ਇਹੋ ਜੀਉ ਪਿੰਡ ਸਭ ਥਾਰੇ।
ਇਹ ਜਿਹੜੀ ਜ਼ਿੰਦਗੀ ਹੈ, ਪਿੰਡ ਸਰੀਰ ਹੈ, ਸਾਰੇ ਆਪ ਕੇ ਹੀ ਨੇ ਮਹਾਰਾਜ, ਆਪ ਨੂੰ ਅਰਪ ਚੁੱਕੇ ਹਾਂ।
ਲਾਲ ਰੰਗੀਲੇ ਪ੍ਰੀਤਮ ਮਨ ਮੋਹਨ।
ਹੇ ਲਾਲ ਪਿਆਰੇ, ਹੇ ਰੰਗੀਲੇ ਆਨੰਦੀ ਆਨੰਦ ਦੇ ਘਰ,
ਤੇਰੇ ਦਰਸ਼ਨ ਪ੍ਰੀਤਮ ਮਨ ਮੋਹਨ।
ਲਾਲ ਰੰਗੀਲੇ ਪਰਮ ਪ੍ਰੇਮ ਦੇ ਅਸਪਦ, ਸਾਰਿਆਂ ਦੇ ਮਨ ਨੂੰ ਮੋਹਿਤ ਕਰਨ ਵਾਲੇ ਪ੍ਰੀਤਮ।
ਤੇਰੇ ਦਰਸ਼ਨ ਕਉ ਹਮ ਬਾਰੇ।
ਅਸੀਂ ਤਾਂ ਮਹਾਰਾਜ ਦੇ ਦਰਸ਼ਨਾਂ ਤੋਂ ਬਾਹਰ ਨੇ ਜਾਂਦੇ, ਬਲਿਹਾਰ ਜਾਂਦੇ ਹਾਂ।
ਰਹਾਉ ਪ੍ਰਭ ਦਾਤਾ ਮੋਹਿ ਦੀਨ ਭੇਖਾਰੀ।
ਹੇ ਮਹਾਰਾਜ, ਆਪ ਤਾਂ ਦਾਤੇ ਹੋ, ਨਿਰਗੁਣਿਆਂ ਨੂੰ ਦਾਤ ਦੇਣ ਵਾਲੇ, ਬ੍ਰਹਮ ਗਿਆਨ ਦੇ, ਨਾਮ ਦੇ, ਮੁਕਤ ਦੇ, ਸਵਾਸਾਂ ਦੇ, ਜ਼ਿੰਦਗੀ ਦੇ ਦਾਤੇ ਹੋ, ਤੇ ਅਸੀਂ ਮਹਾਰਾਜ ਗਰੀਬ ਹਾਂ, ਫਿਰ ਤੇਰੇ ਭਿਖਾਰੀ ਮੰਗਤੇ ਹਾਂ।
ਤੂੰ ਸਦਾ ਸਦਾ ਉਪਕਾਰੇ।
ਆਪ ਮਹਾਰਾਜ ਸਦਾ ਸਦਾ ਉਪਕਾਰ ਕਰਨ ਵਾਲੇ ਹੋ ਹਮੇਸ਼ਾ।
ਸੋ ਕਿਛ ਨਾਹੀ ਜੇ ਮੈਂ ਤੇ ਹੋਵੈ।
ਹੇ ਮੇਰੇ ਪਿਆਰਿਆ, ਉਹ ਇਹੋ ਜਿਹਾ ਕੋਈ ਸਾਧਨ ਨਹੀਂ ਜਿਹੜਾ ਮੇਰੇ ਵੱਲੋਂ ਵੀ ਹੋ ਸਕੇ, ਮੈਂ ਕੁਝ ਵੀ ਨਹੀਂ ਕਰਨ ਜੋਗਾ ਸੱਚੇ ਪਾਤਸ਼ਾਹ।
ਮੇਰੇ ਠਾਕੁਰ ਅਗਮ ਅਪਾਰੇ।
ਹੇ ਮੇਰੇ ਠਾਕੁਰ ਸੁਆਮੀ ਅਕਾਲ ਪੁਰਖ, ਅਸੁੱਧ ਮਨ ਕਰਕੇ ਗਮਤਾ ਤੋਂ ਰਹਿਤ, ਹੇ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ।
ਕਿਆ ਕਿਆ ਸੇਵ ਕਮਾਵੋ ਕਿਆ ਕਹਿ ਰੀਝਾਵੋ।
ਹੇ ਸਤਿਗੁਰੂ, ਅਸੀਂ ਕਿਹੜੀ ਸੇਵਾ ਕਮਾ ਸਕਦੇ ਹਾਂ? ਹੱਥ ਪੈਰ ਵੀ ਤੇਰੇ ਦਿੱਤੇ ਹੋਏ ਹੈ, ਬਾਣੀ ਕਰਕੇ ਵੀ ਤੇਰੇ ਗੁਣ ਹੀ ਗਾਉਣੇ ਆ, ਉਹ ਵੀ ਤੇਰੀ ਦਿੱਤੀ ਹੋਈ ਹੈ, ਅਸੀਂ ਕਿਹੜੀ ਸੇਵਾ ਕਮਾ ਸਕਦੇ ਹਾਂ?
ਕਿਆ ਕਹਿ ਰੀਝਾਵੋ। ਬਿਧ ਕਿਤ ਪਾਵੋ ਦਰਸ,
ਕਿਆ ਕਹਿ ਰਹੀ ਜਾਵੋ, ਕਿਹੜੀ ਗੱਲ ਕਹਿ ਕੇ ਤੁਹਾਨੂੰ ਖੁਸ਼ ਕਰ ਲਈਏ ਮਹਾਰਾਜ?
ਬਿਧ ਕਿਤ ਪਾਵੋ ਦਰਸਾਰੇ।
ਉਹ ਕਿਹੜੀ ਵਿਧੀ ਹੈ ਜਿਵੇਂ ਮਹਾਰਾਜ ਆਪਦੇ ਦਰਸ਼ਨ ਪਾ ਲਈਏ?
ਮਿਤ ਨਹੀਂ ਪਾਈਐ ਅੰਤ ਨ ਲਹੀਐ।
ਆਪਦੇ ਗੁਣਾਂ ਦੀ ਮਰਜ਼ਾਦਾ ਮਿਣਤੀ ਨਹੀਂ ਪਾਈ ਜਾਂਦੀ। ਆਪਦੇ ਸੱਚੇ ਪਾਤਸ਼ਾਹ ਜੀ ਇਹ ਕਿਰਤ ਗੁਣਾਂ ਦੀ ਪਾਲਣਾ ਕਰਦੇ ਹੋ, ਆਪਦੇ ਉਪਕਾਰਾਂ ਦਾ ਅੰਤ ਨਹੀਂ ਲਿਆ ਜਾਂਦਾ।
ਮਨ ਤਰਸੈ ਚਰਨਾਰੇ।
ਸਾਡਾ ਤਾਂ ਮਨ ਮਹਾਰਾਜ ਦੇ ਚਰਨਾਂ ਨੂੰ ਤਰਸ ਰਿਹਾ, ਚਾਹ ਰਿਹਾ ਕਦੋਂ ਦਰਸ਼ਨ ਹੋਣ।
ਪਾਉ ਦਾਨ ਢੀਠ ਹੋਏ ਮੰਗੋ।
ਇਹ ਮਹਾਰਾਜ ਅਸੀਂ ਢੀਠ ਕੰਨ ਮੁੱਢ ਮਾਰ ਕਰਕੇ ਕਠੋਰ ਸੁਭਾਅ ਵਾਲੇ ਹਾਂ ਭਾਵੇਂ, ਫਿਰ ਵੀ ਮਹਾਰਾਜ ਜੀ ਢੀਠ ਹੋ ਕਰਕੇ ਅਸੀਂ ਲੱਜਿਆ ਤੋਂ ਰਹਿਤ ਹੋ ਕੇ ਇਹ ਮੰਗਦੇ ਹਾਂ ਅਸੀਂ ਆਪਦੇ ਨਾਮ ਦਰਸ਼ਨਾਂ ਦਾ ਦਾਨ ਪਾਈਏ।
ਮੁਖ ਲਾਗੈ ਸੰਤ ਰੇ ਨਾਰੇ।
ਸੰਤਾਂ ਭਗਤਾਂ ਨੂੰ ਜਿਨ੍ਹਾਂ ਨੂੰ ਦਰਸ਼ਨ ਦਿੰਦੇ ਉਹਨਾਂ ਦੇ ਚਰਨਾਂ ਦੀ ਧੂੜ ਸਾਡੇ ਮੁੱਖ ਮੱਥੇ ਤੇ ਲੱਗੇ ਜੀ।
ਜਨ ਨਾਨਕ ਕੋ ਗੁਰ ਕਿਰਪਾ ਧਾਰੀ।
ਇਸ ਤਰ੍ਹਾਂ ਜਦੋਂ ਬੇਨਤੀਆਂ ਕੀਤੀਆਂ ਸਤਿਗੁਰੂ ਜੀ ਕਹਿੰਦੇ ਸਾਨੂੰ ਜਨਾਂ ਨੂੰ ਗੁਰੂ ਨਾਨਕ ਸਾਹਿਬ ਗੁਰੂ ਰਾਮਦਾਸ ਸਾਹਿਬ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਪ੍ਰਭ ਹਾਥ ਦੇ ਨਿਸਤਾਰੇ।
ਪ੍ਰਭੂ ਨੇ ਆਪਦਾ ਕਿਰਪਾ ਭਰਿਆ ਹੱਥ ਦੇ ਕੇ ਸਾਨੂੰ ਨਿਸਪਰਪੰਚ ਤੋਂ ਤਾਰ ਲਿਆ, ਮੁਕਤ ਕਰਦਾ ਹੈ, ਐਸੀ ਬਖਸ਼ਿਸ਼ ਕੀਤੀ ਹੈ।
ਪਾਵ ਦਾਨ
ਢੀਠ ਹੋਏ ਮੰਗੋ,
ਮੁਖ ਲਾਗੈ ਸੰਤ ਰੇ ਨਾਰੇ।
ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਪ੍ਰਭ ਹਾਥ ਦੇ ਨਿਸਤਾਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
737 ਅੰਗ ਬਾਣੀ ਦਾ, ਅੱਗੇ ਸ਼ਬਦ ਪੰਜਵੇਂ ਪਾਤਸ਼ਾਹ ਚੌਥਾ, ਚੌਥਾ ਸ਼ਬਦ ਪੰਜਵੇਂ ਪਾਤਸ਼ਾਹ ਦਾ, ਇਹਦੇ ਵਿੱਚ ਆਉਂਦਾ ਸਗਲ ਸਮੱਗਰੀ ਮੈਂ ਧਰਤੀ ਜੋ, ਠੀਕ ਆ, ਉਹ ਸਮੱਗਰੀ ਗਿਆਨ ਦੀ ਹੈ, ਆਪਣੇ ਗੁਣਾਂ ਦੀ ਸਿਫਤ ਨਾ ਕਰਨ ਦੀ ਇੱਕ, ਠੀਕ ਹੋ ਗਿਆ।
ਹਾਂਜੀ,
ਧਰਮ ਨੇ ਜਸ ਹੇਤ ਆਪਦੇ ਜਸ ਵਾਸਤੇ, ਧਰਮ ਨੇ ਜਸ ਵਾਸਤੇ ਹੇਤ ਨਾ ਵਰਨ, ਆਪਦੇ ਜਸ ਦੇ ਵਾਸਤੇ ਧਰਮ ਦਾ ਕਥਨ ਨਾ ਕਰਨਾ ਹੈ ਜੀ। ਅੱਛਾ, ਤੇ ਦੁੱਖ ਕਿਸੇ ਜੀਵ ਨੂੰ ਨਾ ਦੇਣਾ ਤੀਜਾ, ਦੋ ਹੋ ਗਏ ਨਾ ਭਾਈ। ਤੀਜਾ ਹੈ ਜੀ ਨਿਰਬਲ ਦਾ ਅਪਰਾਧ ਦਾ ਸਹਿ ਲੈਣਾ ਚੌਥਾ ਹੈਂ ਹੋ ਗਿਆ। ਅਕੋਟਲ ਰਹਿਣਾ, ਕੁਟਲ ਡੇਢ ਤੱਕ ਤੋਂ ਰਹਿਤ ਰਹਿਣਾ ਚਾਰ ਹੈ, ਤੇ ਗੁਰੂ ਸੇਵਾ ਤਨ ਮਨ ਧਨ ਕਰਕੇ ਕਰਨੀ ਪੰਜ ਹੈ ਜੀ। ਤੇ ਸਰੀਰ ਨੂੰ ਜਲ ਮਿੱਟੀ ਆਦਿ ਕਰਨਾ ਪਵਿੱਤਰ ਰੱਖਣਾ ਹੈ ਜੀ। ਰਾਗ ਦ્વੈਖ ਦੀ ਅੰਦਰੋਂ ਮਨ ਨੂੰ ਸ਼ੁੱਧ ਕਰਨਾ, ਰਾਗ ਦ્વੈਖ ਦੀ ਮੈਲ ਦੇ ਹੈ ਜੀ। ਇਹ ਹੋ ਗਏ। ਮਾਰਗ ਨੂੰ ਦ੍ਰਿੜ ਭਰੋਸਾ ਹੁਣ ਮੁਕਤੀ ਦੇ ਮਾਰਗ 'ਤੇ ਆਹ ਦੇਖੋ ਜੀ, ਇੱਕ ਦਾ ਛੇਵਾਂ ਗੁਰੂ ਸਾਹਿਬ ਸੇਵਾ ਤਨ ਮਨ ਧਨ ਫਿਰ ਕਰਨੀ, ਤੇ ਸੱਤਵਾਂ ਮਿੱਟੀ ਤੇ ਪਾਣੀ ਨਾਲ ਸਰੀਰ ਦੀ ਸਫਾਈ ਰੱਖਣੀ ਤੇ ਰਾਗ ਦ੍ਵੇਸ਼ ਨੂੰ ਤਿਆਗ ਕੇ ਮਨ ਨੂੰ ਸ਼ੁੱਧ ਕਰਨਾ।
5, 6, 7,
ਸੱਤ ਤੇ ਮੁਕਤੀ ਮਾਰਗ ਮੈਂ ਦ੍ਰਿੜ ਰਹਿਣਾ, ਭਰੋਸਾ ਰੱਖਣਾ।
8,
ਅੱਠ ਸੰਜਮ ਸਦਾ ਸਰੀਰ ਰੱਖਣਾ, ਹਾਂਜੀ, ਸਰੀਰ ਤੇ ਸੰਜਮ ਰੱਖਣਾ, ਰੱਖਿਆ ਸੰਜਮ ਸਰੀਰ ਰੱਖਿਆ ਕਰਨਾ।
9, 9।
ਅੱਛਾ, ਅੱਗੇ ਆ ਕੀ ਹੈ? ਇੰਦਰੀਆਂ ਵਿੱਚ,
ਹਾਂਜੀ, ਇੰਦਰੀ ਵਿਸ਼ੇ ਤੇ
ਇੰਦਰੀਆਂ ਦੇ ਵਿਸ਼ਿਆਂ ਦਾ ਵਿਰਾਗ ਕਰਨਾ, ਇੰਦਰੀਆਂ ਦੇ ਵਿਸ਼ਿਆਂ ਵੱਲੋਂ ਹੈ 10।
10,
ਤੇ ਨਿਰਹੰਕਾਰ ਰਹਿਣਾ।
11,
11। ਤੇ ਜੰਮਣ ਮਰਨ ਤੇ ਬੁਢੇਪੇ ਦੇ ਰੋਗ ਦਾ ਦੁੱਖ ਜਿਹੜਾ ਹੈ ਨਾ, ਉਹਨਾਂ ਦੀ ਦੋਸ਼ ਸਮਝਣੇ ਕਿ ਇਹ ਮੈਨੂੰ ਚਿੰਬੜੇ ਹੈ। ਹੈ ਜੀ।
12,
12 ਸਮਝੇ। ਅੱਛਾ, ਇਸਤਰੀ ਪੁੱਤਰ ਦੇ ਨਾਲ ਮੋਹ ਨਹੀਂ ਰੱਖਣਾ।
13,
13। ਤੇ ਪੁੱਤਰ ਆਦਿਕਾਂ ਦੇ ਸੁੱਖ ਦੁੱਖ ਵਿੱਚ ਸੁਖੀ ਦੁਖੀ ਨਹੀਂ ਹੋਣਾ, ਵਿਰਾਗ ਰਹਿਣਾ ਹੈ।
14,
ਤੇ ਭਲੇ ਬੁਰੇ ਸੰਗ ਕੀ ਹੈ? ਸੰਤ ਕੋਈ ਭਲਾ ਕਹੇ ਕਹੇ ਬੁਰਾ ਕਹੀ, ਉਹਦੇ ਤੇ ਸਮਾਨ ਦੇ ਚਿੱਤ ਰੱਖਣਾ। 15। ਹਾਂਜੀ, ਬਿਨਾਂ ਪਰਮੇਸ਼ਰ ਤੋਂ, ਹਾਂਜੀ, ਹਰ ਬਿਨ ਤਿਆਗ ਇੱਕ ਇੱਛਾ ਕੀ ਹੈ? ਹਰੀ ਤੋਂ ਬਿਨਾਂ ਸਾਰਾ ਤਿਆਗ ਕਰਕੇ ਹਰੀ ਨੂੰ ਗ੍ਰਹਿਣ ਕਰਨਾ ਹੀ ਪਾਉਣਾ। ਕਹੇ ਹੋ ਗਏ, ਕਹੇ ਹੋ ਗਏ 16। ਤੇ ਆਹ ਗਾਂ ਕੀ ਹੈ? ਚਿੱਤ ਚਿੱਤ
ਹਿਤ ਰਹੇ ਇਕਾਂਤੀ।
ਹਾਂਜੀ, ਪ੍ਰਸੰਨ ਚਿੱਤ ਵਾਸਤੇ ਇਕਾਂਤ ਵਿੱਚ ਰਵੇ। ਹੈ ਜੀ। 17। ਤੇ ਬਾਝ ਮੁਖਾਂ ਦੀ ਸੰਗਤ ਦਾ ਤਿਆਗ ਕਰਨਾ।
ਬਾਹਰ
18। ਅੱਛਾ, ਆਹ ਕੀ ਹੈ?
ਤਤ ਵਿੱਚ
ਅੱਛਾ, ਜੀਵ ਇਸ ਦੇ ਸਰੂਪ ਦਾ ਸੋਧਨ ਕਰਨਾ। 19।
ਮੁਕਤ।
ਤੇ ਮੁਕਤ ਨੂੰ ਸਭ ਨਾਲੋਂ ਉੱਚੀ ਸਮਝਣਾ। ਬਸ ਇਹ ਗੁਣ ਆ ਗਿਆਨ। ਉਹ ਦੂਏ ਪਦਾਰਥ ਲਿਖਾਏ ਕਿ 36 ਪ੍ਰਕਾਰ ਦੇ ਕਿੱਥੇ ਲਿਖੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾ, ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੇਵਾ ਥੋਰੀ ਮੰਗਨ ਬਹੁਤਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਰਾਗ ਸੂਹੀ ਵਿੱਚ ਅੰਮ੍ਰਿਤ ਰੂਪ ਉਪਦੇਸ਼ ਸੰਗਤਾਂ ਦੇ ਉਧਾਰ ਵਾਸਤੇ ਬਖਸ਼ਦੇ ਹਨ। ਕੋਈ ਪ੍ਰੇਮੀ ਸੀ ਸਾਧ ਸੰਗਤ ਜੀ, ਉਹ ਸੇਵਾ ਦੇ ਵਕਤ ਟਲਿਆ ਰਿਹਾ ਕਰੇ, ਬਾਜ਼ਾਰ ਦੀ ਸੈਰ ਕਰਦਾ ਰਿਹਾ ਕਰੇ। ਜਦੋਂ ਕੜਾਹ ਪ੍ਰਸ਼ਾਦ ਸਾਰਿਆਂ ਨੂੰ ਤਿੰਨ ਮੇਲ ਦਾ ਗੁਰੂ ਸਾਹਿਬ ਲੰਗਰ 'ਚ ਵਰਤਾਇਆ ਕਰਨ, ਉਦੋਂ ਆ ਕੇ ਮੈਨੂੰ ਬਹੁਤਾ ਦਿਓ, ਮੈਨੂੰ ਬਹੁਤਾ ਦਿਓ, ਝਗੜਾ ਹੀ ਕਰਦਾ ਰਿਹਾ ਕਰੇ। ਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਸੇਵਾ ਵੇਲੇ ਆਪ ਵੀ ਟਲ ਜਾਂਦਾ ਹੈ, ਹੋਰਨਾਂ ਨੂੰ ਵੀ ਕਾਰ ਸੇਵਾ ਵਿੱਚ ਟਾਲ ਲੈਂਦਾ ਹੈ, ਫਿਰਦਾ ਤੁਰਦਾ ਰਹਿੰਦਾ ਹੈ, ਅਤੇ ਜਦੋਂ ਗੱਫਾ ਵਰਤਦਾ ਹੈ ਉਸ ਵੇਲੇ ਆ ਕੇ ਬਹੁਤਾ ਇਹ ਮੰਗਦਾ ਹੈ। ਇਹਨੂੰ ਬਹੁਤੀ ਮੰਗਣ ਦੀ ਆਦਤ ਪੈ ਗਈ ਹੈ, ਇਹਨੂੰ ਮਹਾਰਾਜ ਸਿੱਖਿਆ ਬਖਸ਼ੋ। ਗੁਰੂ ਮਹਾਰਾਜ ਸਾਹਿਬ ਨੇ ਉਸ ਵੇਲੇ ਦੀਵਾਨ ਭਰੇ ਵਿੱਚ ਇਹ ਮੰਜੀ ਸਾਹਿਬ ਦੀਵਾਨ ਲੱਗਾ ਹੋਇਆ ਹੈ। ਸਤਿਗੁਰੂ ਸਾਰਿਆਂ ਨੂੰ ਸਿੱਖਿਆ ਦਿੰਦੇ ਹੋਏ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ। ਸੂਹੀ ਮਹੱਲਾ ਪੰਜਵਾਂ ਘਰ ਤੀਜੇ ਵਿੱਚ ਸੁਰਤਾਰ ਵਿੱਚ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਹਜ਼ੂਰ ਫਰਮਾਉਂਦੇ ਹਨ,
ਸੇਵਾ ਥੋਰੀ ਮੰਗਨ ਬਹੁਤਾ,
ਹੇ ਭਾਈ, ਸੇਵਾ ਤਾਂ ਅਸੀਂ ਥੋੜ੍ਹੀ ਕਰਦੇ ਹਾਂ ਅਤੇ ਮੰਗ ਬਹੁਤੀ ਕਰਦੇ ਹਾਂ ਕਿ ਸਾਨੂੰ ਆਹ ਮਿਲ ਜੇ, ਸਾਡਾ ਮੁਕੱਦਮਾ ਵੀ ਜਿੱਤਿਆ ਜਾਏ, ਸਾਡੇ ਮੁੰਡੇ ਵੀ ਮੰਗੇ ਜਾਣ, ਸਾਡੇ ਪੋਤਰਿਆਂ ਵੀ ਮੂੰਹ ਵੇਖ ਲਈਏ ਅਸੀਂ। ਇਸ ਪ੍ਰਕਾਰ ਸੇਵਾ ਤਾਂ Simran ਭਜਨ ਤਾਂ ਜਪਜੀ ਸਾਹਿਬ ਵੀ ਇੱਕ ਚਿੱਤ ਹੋ ਕੇ ਨਹੀਂ ਪੜ੍ਹਦੇ, ਉਹਦੇ 'ਚ ਵੀ 20 20 ਕਾਮਨਾ ਉਠਾਉਂਦੇ ਹਾਂ। ਜੇ ਇੱਕ ਰੋਟੀ ਕਿਸੇ ਨੂੰ ਦਿੰਦੇ ਹਾਂ ਤਾਂ ਪਹਿਲਾਂ ਸਾਧ ਸੰਗਤ ਜੀ ਨਿਆਣਾ ਬਿਮਾਰ ਹੋਏ ਤਾਂ ਉਹਦੇ ਸਿਰ ਤੋਂ ਦੀ ਫੇਰ ਕੇ ਮਾਈ ਲੈ ਕੇ ਆਉਂਦੀ ਹੈ। ਇੱਕ ਫਕੀਰ ਸੀ, ਉਹਦੇ ਸਿਰ ਤੋਂ ਦੀ ਰੋਟੀ ਫੇਰ ਕੇ ਲਿਆ ਕੇ ਕਾਜੂ ਕਟੀਆ ਸੀ, ਮਾਈ ਦੇਣ ਲੱਗੀ। ਕਹਿਣ ਲੱਗਾ, ਮਾਈ ਕੱਟੇ ਦੇ ਸਿਰ ਤੋਂ ਵੀ ਫੇਰ ਲਿਆ, ਮੈਂ ਤਾਂ ਲੈਣ ਵਾਸਤੇ ਆ ਗਿਆ, ਜ਼ਰੂਰ ਲੈ ਹੀ ਜਾਣੀ ਹੈ। ਉਹ ਸੁਣ ਕੇ ਕਹਿੰਦੀ, ਕਿਉਂ ਵੇ ਭਾਈ? ਕਹਿੰਦੇ, ਬਿਮਾਰ ਤੋਂ ਦੀ ਫੇਰ ਕੇ ਲਿਆਈ ਹੈ, ਵੀ ਇਹ ਬਿਮਾਰੀ ਮੈਨੂੰ ਲੱਗ ਜਾਵੇ, ਤੇਰਾ ਮੁੰਡਾ ਰਾਜੀ ਹੋ ਜੇ, ਇਹੋ ਹੀ ਮਤਲਬ ਹੈ ਨਾ ਤੇਰਾ। ਸੋ ਇਸ ਪ੍ਰਕਾਰ ਦੀ ਸਾਧ ਸੰਗਤ ਜੀ ਦੁਨੀਆ ਦਾ ਸੁਭਾਅ ਹੈ। ਕਾਮਨਾ ਦੇ ਬੱਧੇ ਹੋਏ ਲੋਕ ਜੋ ਕੋਈ ਕਰਦੇ ਹਨ ਥੋੜ੍ਹੀ ਵਾਲੇ ਪੁੰਨਦਾਨ ਹੈ, ਉਹ ਵੀ ਕਾਮਨਾ ਦੇ ਬੱਧੇ ਹੋਏ ਕਰਦੇ ਹਨ। ਨਿਸ਼ਕਾਮ ਹੋ ਕੇ ਕੋਈ ਪੁਰਖ ਹੈ ਜੋ ਮਹਾਰਾਜ ਦੇ ਘਰ ਦੀ ਸੇਵਾ ਕਰਦਾ ਹੈ। ਸੇਵਾ ਭਗਤੀ ਤਾਂ ਬਹੁਤ ਥੋੜ੍ਹੀ ਹੈ, ਇੱਕ ਚਿੱਤ ਤਾਂ ਕਦੇ ਵੀ ਹੁੰਦੇ ਨਹੀਂ ਹਾਂ, ਅਤੇ ਮੰਗਦੇ ਹਾਂ ਬਾਹਲੇ ਪਦਾਰਥ ਵੀ, ਸਾਨੂੰ ਧਰਮ ਵੀ, ਅਰਥ ਵੀ, ਕਾਮ ਵੀ, ਮੋਹ ਵੀ, ਸਾਰੇ ਪਦਾਰਥ ਬਹੁਤੇ ਪ੍ਰਾਪਤ ਹੋ ਜਾਣ।
ਮਹਿਲ ਨਾ ਪਾਵੈ ਕਹਿ ਤੋ ਬਹੁਤਾ।
ਜੇ ਪੁੱਛੀਏ ਤਾਂ ਕਹਿੰਦਾ ਅਸੀਂ ਤਾਂ ਪਹੁੰਚੇ ਹੋਏ ਹਾਂ, ਸਾਨੂੰ ਕਰਮ ਕਾਂਡ ਕਰਨ ਦੀ ਕੀ ਲੋੜ ਹੈ। ਜਿਹੜਾ ਭਜਨ ਕਰਨਾ ਇਹ ਵੀ ਕਹਿੰਦਾ ਮਾਨਸਿਕ ਕਰਮ ਹੈ, ਅਤੇ ਜਿਹੜਾ ਸਰੀਰ ਕਰਕੇ ਨਿਤ ਨਿਮਿਤ ਕਰਮ ਕਰਨੇ ਉਹ ਸਰੀਰਕ ਕਰਮ ਹਨ। ਇਹ ਕਰਮਾਂ ਦੀ ਗਿਣਤੀ 'ਚ ਹੈ। ਅਸੀਂ ਤਾਂ ਬਈ ਪਹੁੰਚੇ ਹੋਏ ਹਾਂ, ਸਾਨੂੰ ਕਰਮਾਂ ਦੇ ਕਰਨ ਦੀ ਕੀ ਲੋੜ ਹੈ। ਤਾਂ ਸੁਣ ਕੇ ਮਹਾਰਾਜ ਸਾਹਿਬ ਫਰਮਾਉਂਦੇ ਹਨ, ਹੇ ਭਾਈ,
ਮਹਿਲ ਨਾ ਪਾਵੈ ਕਹਿ ਤੋ ਪਹੁਤਾ।
ਮਹੱਲ ਸਾਧ ਸੰਗਤ ਨੂੰ ਤਾਂ ਕਦੇ ਪ੍ਰਾਪਤ ਨਹੀਂ ਹੁੰਦਾ, ਕਦੇ ਸੰਗਤ 'ਚ ਮਿਲ ਕੇ ਨਾ ਸੁਣਦਾ ਭਜਨ ਨਾ ਆਪ ਕਰਦਾ। ਅਤੇ ਜੇ ਕੋਈ ਪੁੱਛੇ, ਕਹਿੰਦੇ ਅਸੀਂ ਤਾਂ ਪਹੁੰਚੇ ਹੋਏ ਹਾਂ, ਸਾਨੂੰ ਕੀ ਲੋੜ ਹੈ ਸੰਗਤ ਕਰਨ ਦੀ, ਅਸੀਂ ਤਾਂ ਪਰਮੇਸ਼ਰ ਦੀ ਪਹੁੰਚ ਵਾਲੇ ਹਾਂ, ਤੁਰੀਆ ਪਦ ਅਤੀਤ ਹਾਂ ਅਸੀਂ। ਇਸ ਪ੍ਰਕਾਰ ਮਹੱਲ ਸਰੂਪ ਨੂੰ ਤਾਂ ਕਦੇ ਤੁਰੀਆ ਪਦ ਰੂਪ ਨੂੰ ਕਦੇ ਪ੍ਰਾਪਤ ਹੀ ਨਹੀਂ ਹੁੰਦਾ। ਕਦੇ ਜਾਗਰ ਸੁਪਨ ਸੁਖੋਬਤ ਤੋਂ ਅਤੀਤ ਜੋ ਸਾਰਿਆਂ ਦਾ ਸਾਖੀ ਹੈ, ਉਸ ਮਹੱਲ ਸਰੂਪ ਨੂੰ ਤਾਂ ਕਦੇ ਪਾਉਂਦਾ ਨਹੀਂ। ਜੇ ਪੁੱਛੀਏ ਤਾਂ ਕਹਿੰਦਾ ਮੈਂ ਪਹੁੰਚਿਆ ਹੋਇਆ, ਮੈਨੂੰ ਕੀ ਲੋੜ ਹੈ ਭਜਨ Simran ਕਰਨ ਦੀ।
ਜੋ ਪ੍ਰੈ ਮਾਨੇ ਤਿਨ ਕੀ ਰੀਸਾ।
ਜਿਹੜੇ ਮੇਰੇ ਵਾਹਿਗੁਰੂ ਨੂੰ ਭਾਈ ਮੰਨ ਲਏ ਹਨ, ਜਿਹੜੀਆਂ ਸਖੀਆਂ ਪਿਆਰੇ ਪਤੀ ਨੂੰ ਮੰਨ ਲਈਆਂ, ਜੋ ਵਾਹਿਗੁਰੂ ਨੂੰ ਭਾਉਂਦੇ ਅੱਠੇ ਪਹਿਰ ਲਿਵ ਲਾ ਕੇ ਰੀਸ ਉਹਨਾਂ ਦੀ ਕਰਦੇ ਆ, ਬਰਾਬਰੀ ਉਹਨਾਂ ਦੀ ਕਰਦੇ ਆ। ਕਹਿੰਦੇ ਘਾਟ ਨਾ ਕਿਨੀ ਕਹਾਇਆ, ਸਭ ਕਹਤੇ ਹੈ ਪਾਇਆ। ਕਹਿੰਦੇ ਅਸੀਂ ਪਰਮੇਸ਼ਰ ਨੂੰ ਪਾ ਲਿਆ ਹੈ। ਕਹਿਣ ਨੂੰ ਇਸ ਪ੍ਰਕਾਰ ਆ, ਗੱਲੀ ਹੋਂ ਸੁਹਾਗਣ ਭੈਣੇ, ਕੰਤ ਨ ਕਬਹੂ ਮੈਂ ਮਿਲਿਆ ਵਾਲੀ ਹਾਲਤ ਹੈ।
ਕੂੜੇ ਮੂਰਖ ਕੀਹਾ ਠੀਸਾ।
ਜੋ ਝੂਠੇ ਮੂਰਖ ਦੀਆਂ ਹਠੀਸਾ ਨਾਮ ਗੱਪਾਂ ਹਨ। ਹਠੀਸਾ ਅੰਮ੍ਰਿਤਸਰ ਸਾਹਿਬ ਵਾਲੇ ਪਾਠ ਸੰਗਤਾਂ ਕਰਦੀਆਂ, ਕੂੜੇ ਮੂਰਖ ਦਾ ਹਠ ਹੀ ਹੈ। ਤੇ ਦਮਦਮੇ ਸਾਹਿਬ ਦਾ ਪਾਠ ਕੀਹਾ ਠੀਸਾ ਹੈ। ਕੂੜੇ ਝੂਠੇ ਮੂਰਖ ਦੀਆਂ ਕੀਹਾਂ ਦੀਆਂ ਠੀਸਾਂ ਗੱਪਾਂ ਹੀ ਹਨ। ਹਠ ਹੀ ਕਰਦਾ ਹੈ ਕੂੜਾ ਮੂਰਖ ਤੇ ਗੱਪਾਂ ਹੀ ਮਾਰਦਾ ਹੈ।
ਰਹਾਉ ਭੇਖ ਦਿਖਾਵੈ ਸੱਚ ਨਾ ਕਮਾਵੈ।
ਸਾਧ ਸੰਗਤ ਜੀ, ਉੱਤੋਂ ਤਾਂ ਭੇਖ ਭਗਤਾਂ ਵਾਲਾ ਵਿਖਾਉਂਦਾ ਹੈ ਤੇ ਅੰਦਰੋਂ ਸੱਚ ਦੀ ਕਮਾਈ ਨਹੀਂ ਕਰਦਾ ਹੈ।
ਕਹਿ ਤੋ ਮਹਿਲੀ ਨਿਕਟ ਨਾ ਆਵੈ।
ਕਹਿੰਦਾ ਅਸੀਂ ਮਹੱਲੀ ਤੁਰੀਆ ਪਦ ਦੇ ਮਾਲਕ ਹਾਂ, ਸਰੂਪ ਰੂਪੀ ਮਹੱਲ ਦੇ ਪ੍ਰਾਪਤੀ ਹੈ ਸਾਨੂੰ, ਤੇ ਉਂਝ ਮਹੱਲਾਂ ਦੇ ਨੇੜੇ ਨਹੀਂ ਆਉਂਦਾ। ਕਹਿੰਦਾ ਕਿ ਮੈਂ ਮਹਿਲੀ ਜਗਿਆਸੂ ਹਾਂ, ਪਰ ਜਗਿਆਸਾ ਜਿਹੜੀ ਹੈ ਵਿਰਾਗ ਵੇ ਖੜਸਮਤੀ ਮੋਖ ਇੱਛਾ ਵਾਲੀ, ਉਹਨਾਂ ਸਾਧਨਾਂ ਦੇ ਨੇੜੇ ਹੀ ਨਹੀਂ ਕੋਈ ਆਉਂਦਾ। ਕਹਿੰਦਾ ਮਹਿਲੀ ਮੈਂ ਸਰੂਪ ਦਾ ਮਾਲਕ ਹਾਂ, ਸਤ ਸਰੂਪ ਦੀ ਮੈਨੂੰ ਸੁਖਿਆਤਤਾ ਹੈ, ਤੇ ਅੰਤਰਮੁਖ ਬਿਰਤੀ ਕਰਕੇ ਕਦੇ ਨੇੜੇ ਹੀ ਨਹੀਂ ਆਉਂਦਾ, ਨਿਕਟਵਰਤੀ ਹੁੰਦਾ ਹੀ ਨਹੀਂ, ਇੱਕ ਚਿੱਤ ਨਹੀਂ ਹੁੰਦਾ।
ਅਤੀਤ ਸਦਾਏ ਮਾਇਆ ਕਾ ਮਤ।
ਆਪਣੇ ਆਪ ਨੂੰ ਅਤੀਤ ਬਰਗਤ ਸਦਾਉਂਦਾ ਹੈ ਤੇ ਮਾਇਆ ਵਿੱਚ ਹਰ ਵਕਤ ਮਸਤ ਹੈ, ਚਾਰ ਚੁਫੇਰੇ ਰਾਹ ਵੇਖਦਾ ਰਹਿੰਦਾ ਵੀ ਇੱਧਰੋਂ ਵੀ ਕੋਈ ਮੱਥਾ ਟੇਕਣ ਆਵੇ ਮੈਨੂੰ।
ਮਨ ਨਹੀਂ ਪ੍ਰੀਤ ਕਹੈ ਮੁਖ ਰਤ।
ਮਨ ਵਿੱਚੋਂ ਤਾਂ ਵਾਹਿਗੁਰੂ ਦੀ ਪ੍ਰੀਤ ਹੈ ਨਹੀਂ, ਵਿਸ਼ਿਆਂ ਦੇ ਪ੍ਰੈਣ, ਮੂੰਹੋਂ ਕਹਿੰਦਾ ਸਾਡਾ ਚਿੱਤ ਹਰ ਵਕਤ ਰੰਗਿਆ ਹੋਇਆ ਪਰਮੇਸ਼ਰ ਵਿੱਚ, ਐਂ ਝੂਠ ਬੋਲਣ ਦੀ ਆਦਤ ਪਈ ਹੋਈ ਹੈ।
ਕਹੋ ਨਾਨਕ ਪ੍ਰਭ ਬਿਨੋ ਸੁਨੀਜੈ।
ਸਤਿਗੁਰੂ ਜੀ ਇਹਨਾਂ ਨੂੰ ਵੀ ਬਖਸ਼ਾਉਣ ਵਾਸਤੇ ਕਿਰਪਾਲੂ ਜੀ ਅਕਿਰਤ ਘਣਾਂ ਦੀ ਵੀ ਪਾਲਣਾ ਕਰਨ ਵਾਸਤੇ ਕਹਿੰਦੇ ਹਨ। ਹੇ ਮੇਰੇ ਵਾਹਿਗੁਰੂ, ਇਹ ਬੇਨਤੀ ਸੁਣੋ। ਸਤਿਗੁਰੂ ਜੀ ਫਰਮਾਉਂਦੇ ਹਨ,
ਕੁਚਲ ਕਠੋਰ ਕਾਮੀ ਮੁਕਤ ਕੀਜੈ।
ਭਾਵੇਂ ਮਹਾਰਾਜ ਸਰੀਰ ਕਰਕੇ ਕੁਚਲਣ ਹਨ, ਬਰਚਲਣ ਹਨ, ਭੈੜੇ ਕੰਮਾਂ ਨੂੰ ਕਰਨ ਵਾਲੇ ਹਨ, ਕੁਚਲ ਕਠੋਰ ਬਾਣੀ ਕਰਕੇ ਕਰੜੇ ਬਚਨ ਬੋਲਦੇ ਐ ਤੇ ਕਾਮੀ ਸਕਾਮ ਕਰਮਾਂ ਨੂੰ ਕਰਦੇ ਐ ਜਾਂ ਕਾਮ ਆਦਿਕਾਂ 'ਚ ਵਿਕਾਰਾਂ 'ਚ ਫਸੇ ਹੋਏ ਐ, ਫਿਰ ਵੀ ਮਹਾਰਾਜ ਤੁਹਾਨੂੰ ਲਾਜ ਹੈ, ਆਪ ਮੁਕਤ ਕਰੋ, ਕਿਰਪਾ ਕਰੋ ਸੱਚੇ ਪਾਤਸ਼ਾਹ।
ਮੁਕਤ ਕੀਜੈ। ਦਰਸ਼ਨ ਦੇਖੇ ਕੀ ਵਡਿਆਈ।
ਸਰੀਰ ਕਰਕੇ ਕੁਚਲਣ ਹਾਂ, ਖੋਟੇ ਚਾਲ ਚੱਲਣ ਵਾਲੇ ਹਾਂ, ਬਾਣੀ ਕਰਕੇ ਕਠੋਰ ਵਾਕ ਬੋਲਦੇ ਹਾਂ, ਅੰਦਰ ਮਹਾਰਾਜ ਕਾਮਨਾ ਦਾ ਕਾਮੀ ਹੋ ਕੇ ਵਿਕਾਰਾਂ ਦਾ ਗਰਸਿਆ ਹੋਇਆ, ਕਿਰਪਾ ਕਰੋ, ਕਲਿਆਣ ਕਰੋ। ਫੇਰ ਵੀ
ਦਰਸ਼ਨ ਦੇਖੇ ਕੀ ਵਡਿਆਈ।
ਆਪ ਦੇ ਸਾਧ ਸੰਗਤ ਦਰਸ਼ਨ ਦੇਖੇ ਦੀ ਮਹਾਰਾਜ ਸਾਨੂੰ ਵਡਿਆਈ ਮਿਲੇ, ਆਪ ਦੇ ਦਰਸ਼ਨ ਦੇਖਣ ਦੀ ਸਾਨੂੰ ਵਡਿਆਈ ਬਖਸ਼ੋ, ਆਪ ਦੇ ਦਰਸ਼ਨ ਦਿਖਾਓ।
ਤੁਮ ਸੁਖ ਦਾਤੇ ਪੁਰਖ ਸੁਭਾਈ।
ਹੇ ਮਹਾਰਾਜ, ਤੁਸੀਂ ਸਾਰੇ ਸੁੱਖਾਂ ਦੇ ਦਾਤੇ ਹੋ ਅਤੇ ਸਾਰਿਆਂ ਥਾਂ ਦੀ ਪੂਰਨ ਹੋ, ਪੂੰ ਆਦਿਕ ਨਰਕਾਂ ਤੋਂ ਰੱਖਿਆ ਕਰਨ ਵਾਲੇ ਹੋ, ਸੁਭਾਈ ਸੋਭਾ ਦੇ ਦੇਣ ਵਾਲੇ ਹੋ, ਸੋ ਭਾਈ ਪ੍ਰਕਾਸ਼ ਸਰੂਪ ਹੋ, ਆਪ ਸੋਭਾ ਵਾਲੇ ਹੋ।
ਰਹਾਉ ਦੂਜਾ।
ਦੂਜਾ ਰਹਾਉ ਰਚ ਕੇ ਉੱਤਰ ਦਿੱਤਾ ਹੈ।
ਸੂਹੀ ਮਹੱਲਾ ਪੰਜਵਾ। ਬੁਰੇ ਕਾਮ ਕੋ ਊਠ ਖਲੋਇਆ।
ਫੇਰ ਮਹਾਰਾਜ ਸਾਹਿਬ ਇਹ ਜੀਵ ਦੀ ਹਾਲਤ ਦੱਸਦੇ ਹੈ। ਵੇਖੋ ਸੱਚੇ ਪਾਤਸ਼ਾਹ, ਜੋ ਕੋਈ ਬੁਰਾ ਕੰਮ ਕਰਨਾ ਹੋਵੇ, ਚੋਰੀ ਕਰਨੀ ਹੋਵੇ, ਠੱਗੀ ਮਾਰਨੀ ਹੋਵੇ, ਕਿਸੇ ਦੇ ਨਾਲ ਵਿਭਚਾਰ ਕਰਨਾ ਹੋਵੇ, ਕਿਸੇ ਦੇ ਘਰ ਨੂੰ ਪਾੜਨਾ ਹੋਵੇ, ਇਹ ਬੁਰੇ ਕੰਮਾਂ ਨੂੰ ਨੀਂਦ ਹੀ ਨਹੀਂ ਆਉਂਦੀ, ਝੱਟ ਹੀ ਉੱਠ ਕੇ ਖੜੋ ਜਾਂਦਾ ਆਲਸ ਛੱਡ ਕਰਕੇ।
ਨਾਮ ਕੀ ਬੇਲਾ ਪੈ ਪੈ ਸੋਇਆ।
ਜਦੋਂ ਪਰਮੇਸ਼ਰ ਦੇ ਨਾਮ ਦਾ ਜਪਣ ਦਾ ਵੇਲਾ ਅੰਮ੍ਰਿਤ ਵੇਲਾ ਹੁੰਦਾ ਹੈ, ਸਾਰੀ ਰਾਤ ਭਾਵੇਂ ਲੱਤਾਂ ਲੰਮੀਆਂ ਨਿਸਾਲ ਕੇ ਪਿਆ ਰਹਿੰਦਾ ਹੈ, ਉਦੋਂ ਫੇਰ ਕਹਿੰਦਾ ਸਿੱਧੀਆਂ ਕਰ ਲਈਏ ਥੋੜ੍ਹੀਆਂ ਲੱਤਾਂ, ਇਉਂ ਪੈ ਪੈ ਕੇ ਪਹਿਲਾਂ ਪਿਆ ਹੁੰਦਾ ਨਾ ਰਾਤ ਦਾ, ਫੇਰ ਅੰਮ੍ਰਿਤ ਵੇਲੇ ਹੋਰ ਪੈ ਕੇ ਸੌਂਦਾ ਹੈ, ਨੀਂਦ ਲਾਉਂਦਾ ਹੈ। ਇਹੀ ਜਿਹੀ ਹਾਲਤ ਹੈ। ਨਾਮ ਦੇ ਵੇਲੇ ਪੈ ਪੈ ਕੇ ਚਾਅ ਦੇ ਨਾਲ ਸੋਇਆ ਸੁੱਤਾ ਹੀ ਰਹਿੰਦਾ ਹੈ।
ਅਵਸਰ ਆਪਣਾ
ਇਹ ਨਾਮ ਦਾ ਵੇਲਾ ਮਨੁੱਖਾ ਜਨਮ ਹੈ। ਇਹਦੇ 'ਚ ਸਾਧ ਸੰਗਤ ਜੀ ਆਲਸ 'ਚ ਪੈ ਕੇ ਅਵਿਦਿਆ ਰੂਪੀ ਨੀਂਦ 'ਚ ਪੈ ਕੇ ਸੁੱਤਾ ਰਹਿੰਦਾ ਹੈ।
ਅਵਸਰ ਆਪਣਾ ਬੂਝੈ ਨਾ ਇਆਨਾ।
ਇਹ 84 ਲੱਖ ਜੂਨ 'ਚ ਭਰਮ ਦਾ ਆਇਆ ਹੈ, ਇਹਨੂੰ ਵਾਹਿਗੁਰੂ ਨੇ ਆਪਦੇ ਵਕਤ ਦਾ ਮਿਲਣ ਦਾ ਟਾਈਮ ਦਿੱਤਾ ਹੈ। ਇਸ ਅਵਸਰ ਵੇਲੇ ਨੂੰ ਐਡਾ ਇਆਣਾ ਅਣਜਾਣ ਅਗਿਆਤ ਹੈ, ਇਹ ਸਮਝਦਾ ਨਹੀਂ, ਬੁੱਝਦਾ ਨਹੀਂ ਗੁਰਾਂ ਦੁਆਰਾ।
ਮਾਇਆ ਮੋਹ ਰੰਗ ਲਪਟਨ।
ਮਾਇਆ ਦਾ ਐਸਾ ਮੋਹਿਆ ਹੋਇਆ ਹੈ, ਮਾਇਆ ਦੇ ਅਨੇਕ ਤਰ੍ਹਾਂ ਦੇ ਰੰਗ ਤਮਾਸ਼ੇ ਵੇਖਣ 'ਚ ਹੀ ਲਪਟਿਆ ਰਹਿੰਦਾ ਹੈ, ਮਾਇਆ ਦੇ ਪ੍ਰੇਮ ਵਿੱਚ ਹੀ ਹਰ ਵਕਤ ਲਪਟਿਆ ਰਹਿੰਦਾ, ਮੋਹਿਆ ਹੋਇਆ ਰੰਗ ਮਾਇਆ ਦੇ ਆਨੰਦ ਵੇਖਣ 'ਚ ਹੀ ਲਪਟਿਆ ਫਸਿਆ ਰਹਿੰਦਾ ਹੈ।
ਰਹਾਉ। ਲੋਭ ਲਹਿਰ ਕਉ ਬਿਗਸ ਫੂਲ ਬੈਠਾ।
ਜਦੋਂ ਕੋਈ ਲੋਭ ਦੀ ਲਹਿਰ ਸੁਣੇ ਕਿ ਤੈਨੂੰ ਇੱਥੋਂ ਪਦਾਰਥ ਪ੍ਰਾਪਤ ਹੋਣਾ ਹੈ, ਇਹ ਤ੍ਰਿਸ਼ਨਾ ਦੀ ਲਹਿਰ ਲੋਭੀ ਦੇ ਅੰਦਰ ਫਿਰਦੀ ਹੈ, ਬੜਾ ਖਿੜ ਕੇ ਬੈਠ ਜਾਂਦਾ, ਹੁਸ਼ਿਆਰ ਹੋ ਜਾਂਦਾ, ਤਿਆਰ ਬਰ ਤਿਆਰ ਹੋ ਕੇ ਬੈਠ ਜਾਂਦਾ ਪ੍ਰਾਪਤੀ ਵਾਸਤੇ ਧਨ ਦੀ।
ਸਾਧ ਜਨਾਂ ਕਾ ਦਰਸ ਨਾ ਡੀਠਾ।
ਮਹਾਤਮਾ ਦੇ ਦਰਸ਼ਨ ਕਰਨ ਨੂੰ ਕਹਿੰਦੇ ਦੇਖੇ ਆ ਵੀ ਸਾਡੇ ਸਾਧ ਉਹ ਮਹਾਤਮਾ ਦਰਸ਼ਨ ਹੀ ਨਹੀਂ ਵੇਖਦਾ, ਸੋ ਤਰਕ ਕਰਦਾ ਹੈ।
ਕਬਹੂ ਨਾ ਸਮਝੈ ਅਗਿਆਨ ਗਵਾਰਾ।
ਐਸਾ ਗਿਆਨ ਕਰਕੇ ਗਵਾਰ ਬੇਸਮਝ ਹੋਇਆ ਹੋਇਆ ਹੈ, ਕਦੇ ਵੀ ਗੁਰਮਤਿ ਦੁਆਰਾ ਵੇਦ ਸ਼ਾਸਤਰਾਂ ਦੁਆਰਾ ਸਰੂਪ ਦੀ ਲਖਤਾ ਰੂਪ ਸਮਝ ਨੂੰ ਸਮਝਦਾ ਨਹੀਂ ਹੈ।
ਬਹੁਰ ਬਹੁਰ ਲਪਟਿਓ ਜੰਜਾਰਾ।
ਮੁੜ ਮੁੜ ਕਰਕੇ ਬਾਹਰੋਂ ਫੇਰ ਫੇਰ ਜੰਜਾਲ ਦੁਨੀਆ ਦੇ ਬੰਧਨਾਂ 'ਚ ਮੋਹ ਵਿੱਚ ਫਸਿਆ ਹੀ ਰਹਿੰਦਾ ਹੈ।
ਰਹਾਉ। ਬਿਖੈ ਨਾਦ ਕਰਨ ਸੁਣ ਭੀਨਾ।
ਜਦੋਂ ਵਿਸ਼ਿਆਂ ਵਾਲੇ ਨਾਲ ਸ਼ਬਦ ਸੁਣਨੇ ਹੋਣ ਨਾ, ਕੋਈ ਸਿਨੇਮੇ ਵਾਲੀਆਂ ਤਰਜ਼ਾਂ ਗਾਵੇ ਤੇ ਕੋਈ ਇਹੋ ਜਿਹੇ ਜਨ ਵਿੱਚ ਆਏ ਹੋਏ ਜਿਵੇਂ ਜਾਨੀ ਲਾ ਕੇ ਲੋਕਾਂ ਨੂੰ ਐ ਸਾਰਿਆਂ ਨੂੰ ਸੁਣਾਉਂਦੇ ਕੰਨਾਂ 'ਚ ਵੀ ਸੁਣ ਲਓ ਅਸੀਂ ਇਹੋ ਜਿਹੇ ਭਲੇ ਮਾਨਸ ਹਾਂ। ਉਹ ਵਿਸ਼ਿਆਂ ਦੇ ਨਾਦ ਸ਼ਬਦਾਂ ਦੇ ਲਫ਼ਜ਼ਾਂ ਨੂੰ ਸੁਣ ਸੁਣ ਕੇ ਕੰਨ ਭਿੱਜ ਜਾਂਦੇ ਹੈ, ਢਲ ਜਾਂਦਾ ਵਿਕਾਰਾਂ ਦੇ ਵਾਸਤੇ ਚਿੱਤ।
ਹਰ ਜਸ ਸੁਨਤ ਆਲਸ ਮਨ ਕੀਨਾ।
ਜਦੋਂ ਸ੍ਰੀ ਆਸਾ ਜੀ ਦੀ ਵਾਰ ਦਾ Kirtan ਹੁੰਦਾ ਹੋਵੇ, ਹਰੀ ਦਾ ਜਸ ਸੰਗਤ ਮਿਲ ਕੇ ਕਰਦੀ ਹੋਵੇ, ਉਦੋਂ ਨੀਂਦ ਆ ਜਾਂਦੀ ਹੈ, ਗੋਡਿਆਂ 'ਚ ਸਿਰ ਪਾ ਕੇ ਸੌਂ ਜਾਂਦਾ। ਇਸ ਪ੍ਰਕਾਰ ਹਰ ਜਸ ਸੁਣਤ
ਆਲਸ ਮਨ ਕੀਨਾ।
ਮਨ 'ਚ ਆਲਸ ਕਰਦਾ, ਕਹਿੰਦੇ ਚੱਲ ਰਹਾਂਗੇ ਕੋਈ ਨਹੀਂ, ਅਜੇ ਬੜਾ ਚਿਰ ਲਾਉਣਾ, ਭਾਈਆਂ ਨੇ ਕਿਹੜਾ ਛੇਤੀ ਭੋਗ ਪਾ ਦੇਣਾ। ਇਉਂ ਆਲਸ ਕਰਦਾ ਰਹਿੰਦਾ ਮਨ ਵਿੱਚ ਹਰੀ ਦਾ ਜਸ ਸੁਣਨ ਵੱਲੋਂ।
ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ।
ਹੇ ਭਾਈ, ਤੇਰੇ ਅੰਦਰ ਦ੍ਰਿਸ਼ਟੀ ਨਹੀਂ, ਆਤਮ ਦ੍ਰਿਸ਼ਟੀ ਨਹੀਂ ਹੈ, ਇਸ ਕਰਕੇ ਮਹਾਰਾਜ ਸਰੂਪ ਵੇਖਣ ਵੱਲੋਂ ਅੰਨ੍ਹਾ ਹੋ ਰਿਹਾ ਹੈ। ਹੇ ਅੰਧੇ ਅਗਿਆਨੀਆਂ, ਤੇਰੀ ਮਹਾਤਮਾ ਵਾਲੀ ਦਿਵ ਦ੍ਰਿਸ਼ਟੀ ਜਾਗੀ ਹੋਈ ਨਹੀਂ, ਬਰਾਗ ਵੇਖ ਰੂਪੀ ਤੇਰੇ ਨੇਤਰ ਹੈ ਨਹੀਂ, ਇਸ ਕਰਕੇ ਪੇਖਣ ਵੱਲੋਂ ਅੰਧਾ ਅਗਿਆਨੀ ਹੋ ਰਿਹਾ ਹੈ। ਹੋਰਨਾਂ ਪਦਾਰਥਾਂ ਦੇ ਵੇਖਣ ਵਿੱਚ ਲੱਗਾ ਹੋਇਆ, ਸਰੂਪ ਦੀ ਵਿਚਾਰ ਵਾਲੀ ਦ੍ਰਿਸ਼ਟੀ ਨਹੀਂ ਹੈ ਅਗਿਆਨੀਆਂ, ਵਿਸ਼ੇ ਰਸ ਨੂੰ ਵੇਖਦਾ ਹੈ ਤੇ ਸਾਧ ਸੰਗਤ ਦੇ ਦਰਸ਼ਨ ਕਰਨ ਵੱਲੋਂ ਅੰਨ੍ਹਾ ਹੈ।
ਛੋੜ ਜਾਹੇ ਝੂਠੇ ਸਭ ਧੰਦੇ।
ਜਿੰਨੇ ਧੰਦੇ ਆ ਸਾਰੇ ਝੂਠੇ, ਅੰਤ ਨੂੰ ਛੱਡ ਕੇ ਚਲਿਆ ਜਾਏਗਾ, ਨਿਗਾਹ ਨਹੀਂ ਹੈ ਤੇਰੀ।
ਰਹਾਉ। ਕਹੋ ਨਾਨਕ ਪ੍ਰਭ ਬਖਸ਼ ਕਰੀਜੈ।
ਗੁਰੂ ਸਾਹਿਬ ਬਖਸ਼ਾਉਣ ਵਾਸਤੇ ਅਰਦਾਸ ਕਰਦੇ ਹਨ। ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਵਾਹਿਗੁਰੂ ਆਪ ਦੀ ਬਖਸ਼ਿਸ਼ ਕਰੋ।
ਕਰ ਕਿਰਪਾ ਮੋਹਿ ਸਾਧ ਸੰਗ ਦੀਜੈ।
ਇਉਂ ਬੇਨਤੀਆਂ ਕਰੋ, ਮਹਾਰਾਜ ਮੇਰੇ ਤੇ ਕਿਰਪਾ ਕਰਕੇ ਆਪਦੇ ਜਿਨ੍ਹਾਂ ਸਾਸ ਗਰਾਸ ਵਿਸਰਦਾ ਨਹੀਂ, ਇਹੋ ਜਿਹੇ ਮਹਾਂਪੁਰਖਾਂ ਬਜ਼ੁਰਗਾਂ ਦੀ ਸੰਗਤ ਬਖਸ਼ ਦਿਓ।
ਤਉ ਕਿਛ ਪਾਈਐ ਜੋ ਹੋਈਐ ਰੇਨਾ।
ਹੇ ਪਿਆਰਿਆ, ਜੇ ਸਾਧ ਸੰਗਤ ਦੇ ਚਰਨਾਂ ਦੀ ਧੂੜ ਹੋ ਜਾਈਏ ਤਾਂ ਕੋਈ ਸੰਗਤ ਵਿੱਚੋਂ ਲਾਭ ਪ੍ਰਾਪਤ ਹੁੰਦਾ ਹੈ ਭਜਨ Simran ਦਾ।
ਜਿਸਹਿ ਬੁਝਾਏ ਤਿਸ ਨਾਮ ਲੈਣਾ।
ਜਿਸ ਨੂੰ ਇਹ ਸਿੱਖਿਆ ਸਮਝਾ ਦੇਵੇ, ਉਹਨਾਂ ਪੁਰਖਾਂ ਨੇ ਮਹਾਰਾਜ ਦਾ ਨਾਮ ਲੈਣਾ ਕੀਤਾ, ਉਚਾਰਨਾ ਕੀਤਾ ਹੈ।
ਰਹਾਉ। ਸੂਹੀ ਮਹੱਲਾ ਪੰਜਵਾ। ਘਰ ਮਹਿ ਠਾਕੁਰ ਨਦਰ ਨਾ ਆਵੈ।
ਇਸ ਵਿੱਚ ਸਾਧ ਸੰਗਤ ਜੀ ਜਿੰਨੀਆਂ ਪੌੜੀਆਂ ਹੈ ਓਨੇ ਹੀ ਰਹਾਉ ਰਚੇ ਆ। ਇਸ ਬਾਣੀ ਦੇ ਵਿੱਚ 4 ਪੌੜੀਆਂ, 4 ਹੀ ਰਹਾਉ ਹਨ।